ਦਾ ਵੀ ਧੰਨਵਾਦ ਹੈ। ਲੈ ਵੀ ਫਰੰਦੀਪੁਰ ਗਿਆ ਅੱਜ ਪਤਾ।
ਨੰਨੀ, ਨੰਨੇ, ਇਹ ਨੰਨੀ ਆ, ਉਹ ਨੰਨੀ, ਇਹ ਮਾਝੇ ਵਾਲੇ ਉਹ ਮਾਰਦੇ ਹੁੰਦੇ ਪੋਲੀਆਂ ਪੋਲੀਆਂ। ਨੰਨੀ, ਇਹ ਮਾਰਦੇ ਹੁੰਦੇ, ਇਹ ਮਾਰਦੇ, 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 ਇਹ ਮਾਰਦੇ ਹੁੰਦੇ ਉਹ ਛਿੰਦਿਆ। ਇਹ ਫਰੰਦੀਪੁਰੀਆ ਗੋਪੀ, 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 ਉਹ ਤਾੜੀਆਂ ਵੱਜ ਗਈਆਂ।
ਕਿ ਗਿਆ ਜਦੋਂ ਨਿਆਣੇ ਬੱਲੀਏ ਸੀ, ਬੱਲੀਏ ਸੀ, ਬੋਲਦੇ ਨਹੀਂ ਖੁੰਡਿਆਂ ਪੁਰਾਣੇ ਬੱਲੀਏ।
ਐਦਾਂ ਤਾੜੀਆਂ।
ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਭੈਣੀ ਵਾਲਾ ਖਾਨ, ਭੈਣੀ ਵਾਲਾ ਖਾਨ ਬਣਾ ਗਿਆ ਮੇਲਾ, ਬਣਾ ਗਿਆ ਮੇਲਾ, ਬਣਾ ਗਿਆ ਮੇਲਾ। ਏ ਹਾਂ।
ਓਏ ਛਿੰਦਿਆ, ਇਹਦੀ ਆਹ ਦਾ ਜਿਹੜੇ ਆ ਨਾ, ਇਹ ਆਹ ਦਾ ਤੋਂ ਵੱਡੇ ਵੱਡੇ ਰੇਡਰ ਝਿਜਕਦੇ ਆ।
ਮਾਝੇ ਦੇ ਫਰੰਦੀਪੁਰ ਦੇ ਚਾਰ ਮੱਲ ਚੋਟੀ ਦੇ ਅੱਜ ਦੇ ਸਮੇਂ ਦੇ ਵੱਡੇ ਨੇ। ਖਾਨ ਭੈਣੀ ਵਾਲਾ ਫੇਰ ਬੱਲੇ ਬੱਲੇ ਕਰਾ ਗਿਆ ਹੋਰ ਚੋਟੀ ਦਾ।
ਟਰਾਲੀਆਂ ਥੋੜੀਆਂ ਆਉਂਦੇ ਸਾਲ ਨੂੰ ਵੱਧ ਲਵਾ ਦਿਓ, ਜਿਹੜੇ ਦਰਸ਼ਕ ਹੈ ਨਾ ਉਹ ਬੈਠ ਕੇ ਹੋਰ ਨਜ਼ਾਰਾ ਤੱਕ ਸਕਣ। ਬਾਹਰ ਆਪਾਂ ਪ੍ਰਬੰਧ ਖੁੱਲੇ। ਇਹ ਬੱਲੇ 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 ਬੱਲੇ, ਆਓ ਬੱਲੇ ਉਹ ਤੇਰੇ ਅਕਬਾ
ਲੋਕੀ ਕਹਿੰਦੇ ਕੀ ਆਉਂਦਾ, ਕਹਿੰਦਾ ਪਲਟਾ ਪਲਟਾ ਸੁੱਟਣੇ ਆਉਂਦੇ ਆ।
ਸੋਹਣੀ ਆ। ਤੇ ਇਹ ਅਕੈਡਮੀ ਚੰਗੇ ਚੰਗੇ ਪਲੇਅਰ ਜਿਹੜੇ ਮੁੰਡੇ ਮਾਤੜ ਘਰਾਂ ਦੇ ਨੇ, ਉਹ ਅਕੈਡਮੀ ਇਹ ਪਲੇਅਰ ਚੁੱਕ ਰਹੀ ਹੈ। ਇਹ ਤੇਰਾ ਸਤਿਕਾਰ ਹੈ। ਚੱਲ ਓ ਜਗਰਾਜ, ਚੱਲ ਓ ਜਗਰਾਜ, ਇਹ ਬਾਜੇ ਖੇਮ ਵਾਲਾ ਸੰਦੀਪ ਹੈ।
ਜਗਰਾਜ ਤੇ ਸੰਦੀਪ, ਜਗਰਾਜ ਤੇ ਸੰਦੀਪ, ਜਗਰਾਜ ਤੇ ਸੰਦੀਪ। ਓਏ ਢਾਹ ਕੇ ਕਦੇ ਬਹਿ ਗਿਆ, ਕੈਂਚੀ ਵੱਜੀ ਹੋਈ ਹੈ ਤੇ ਨੰਬਰ ਸੰਦੀਪ ਲੈ ਗਿਆ। ਤਾੜੀ ਇੱਧਰ ਵੀ ਮਾਰ ਦਿਓ ਤਾੜੀ।
ਆਈਏ ਆਹ ਪੈਂਦੀ ਰੇਡ ਤੇ ਸੁਰ ਸਿੰਘਿਆ, ਇਹ ਟਰਾਈ ਤੇਰੇ ਤੇ ਕਰਨ ਨੂੰ ਫਿਰਦਾ ਪੱਬਿਆ। ਇਹ ਟੱਕਰ ਬਹੁਤ ਵੱਡੀ ਹੈ। ਹਰਮਨ ਦੀ ਰੇਡ ਕਿਉਂਕਿ ਪਿੰਡ ਫਰੰਦੀਪੁਰੀਆ ਗੋਪੀ ਤਿਆਰ। ਇਹ ਚਰਚੇ ਚਰਚੇ ਗੋਪੀ ਡਿੱਗ ਪਿਆ। ਇਹ ਬੱਲੇ ਓ ਗੋਪੀ, ਇਹ ਬੱਲੇ ਬੱਲੇ ਭਲਵਾਨਾ ਲੱਗ ਲੱਗ। ਇਹ ਚੱਲ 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 ਚੱਲ, ਓ ਬੱਲੇ, ਓ ਬੱਲੇ ਓ ਤੇਰੇ ਫਰੰਦੀਪੁਰੀਆ। ਆ ਧੱਕ ਜੱਟ ਦੀ ਮਸ਼ਹੂਰ ਰਹਿੰਦੀ ਆ। ਉਹ ਘੁੰਮ ਕੇ ਪਰਨੇ ਰਹਿੰਦੀ ਆ, ਉਹ ਘੁੰਮ ਕੇ ਪਰਨੇ ਛਿੰਦਿਆ ਤੇ।